ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੀਲੇ ਵਾਲਾ, ਤਹਿਸੀਲ ਸਾਦਕ ਤੇ ਜ਼ਿਲ੍ਹਾ ਫਰੀਦਕੋਟ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਲਾਈਨ ਦਾ ਕੰਮ ਕਰਦੇ ਆ ਤੇ ਮੇਰੀ ਇਸ ਘਰੋਂ ਪਹਿਲੀ ਵੀਡੀਓ ਆ ਤੇ ਬਾਈ ਦੇ ਚਾਰ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ।
ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਬਈ ਨਾਮ ਆਪਣਾ ਹੈਗਾ ਪਵਨ ਸੇਖੋਂ ਤੇ ਐਡਰੈਸ ਹੈਗਾ ਆਪਣਾ ਵੀਪੀਓ ਬੀਲੇ ਵਾਲਾ, ਡਿਸਟ੍ਰਿਕਟ ਫਰੀਦਕੋਟ ਹੈ, ਤਹਿਸੀਲ ਸਾਦਿਕ ਹੈ ਵੀਰੇ।
ਮੋਬਾਈਲ ਨੰਬਰ?
ਚਲੋ।
ਮੋਬਾਈਲ ਨੰਬਰ ਜੀ।
9781546909 ਵੀਰੇ।
ਠੀਕ ਆ ਜੀ। ਆਪਾਂ ਕਿੰਨੇ ਟਾਈਮ ਤੋਂ ਵਪਾਰ ਦਾ ਕੰਮ ਕਰਦੇ ਆ ਜੀ?
ਆਪਣਾ ਹੋਊਗਾ ਵੀਰੇ 40-45 ਸਾਲ ਤੋਂ ਵੀਰੇ, ਸਾਡੀ ਸਭ ਤੋਂ ਪਹਿਲਾਂ ਹੀ ਹੈ।
ਠੀਕ, ਪੁਰਾਣਾ ਹੀ ਆ ਜੀ।
ਹਾਂ, ਬਾਪੂ ਜੀ ਹੋਰਾਂ ਤੋਂ ਚੱਲਦਾ ਆ ਰਿਹਾ।
ਠੀਕ ਹੈ, ਠੀਕ ਹੈ ਜੀ। ਬਾਈ ਪੁਰਾਣਾ ਵਪਾਰ ਲਾਈਨ ਦਾ ਕੰਮ ਕਰਦੇ ਆ, ਪਰ ਪਸ਼ੂ ਹਮੇਸ਼ਾ ਬਾਈ ਚੰਗੇ ਹੀ ਲੈ ਕੇ ਆਉਂਦਾ। ਦੇਖ ਸਕਦੇ ਹੋ ਤੁਸੀਂ, ਘਰੇਲੂ ਵੀ ਬਾਈ ਦੇ ਪਸ਼ੂ ਚੰਗੇ ਹੀ ਰੱਖੇ ਹੋਏ ਨੇ। ਤੇ ਅੱਜ ਚਾਰ ਐਨੀਮਲ ਸੇਲ ਆ। ਇੱਕ ਨੰਬਰ ਇਹ ਗਾਂ ਤੋਂ ਸ਼ੁਰੂ ਕਰਦੇ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਗਾਂ ਹੈਗੀ ਹੈ ਵੀਰੇ ਦੂਜੇ ਸੂਏ ਹੈ, HF ਹੈ ਤੇ ਇਹਦੇ ਟੀਕਾ ਵੀ ਗਾਂ ਅੱਗੇ ਡੈਨਮਾਰਕ ਦਾ ਲੱਗਿਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਇਹ ਲੈ ਜਾਊ ਬਸ ਵੀ 5 ਦਿਨ ਲੈ ਜਾਊ, 6 ਦਿਨ ਲੈ ਜਾਊ ਬਸ ਇੱਥੇ ਦੀ ਹੈ।
ਕਿੰਨੇ ਦਿਨਾਂ ਦੀ ਕੱਚੀ ਆ ਜੀ? ਤੇ ਪਹਿਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਇਹਦਾ ਦੁੱਧ ਦਾ ਰਿਕਾਰਡ ਰਿਹਾ ਸੀ ਵੀਰੇ 30 ਲੀਟਰ ਰਿਹਾ ਹੈ।
ਠੀਕ ਹੈ। ਜਿਹੜਾ ਆਪਾਂ ਸੀਮਨ ਭਰਾਇਆ ਉਹਦਾ ਪ੍ਰੋਪਰ ਰਿਕਾਰਡ ਹੈਗਾ ਜੀ ਆਪਣੇ ਕੋਲ?
ਪ੍ਰੋਪਰ ਰਿਕਾਰਡ ਹੈਗਾ ਵੀਰੇ ਉਹਦਾ।
ਠੀਕ ਹੈ ਜੀ। ਪਿਛਲੇ ਸੂਏ 30 ਲੀਟਰ ਦਾ ਰਿਕਾਰਡ ਆ ਜੀ। ਵੱਡੇ ਕੱਦ ਕਾਠ ਦੀ ਤੇ ਹੈਵੀ weight ਦੀ ਗਾਂ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਨੇੜੇ ਤੋਂ ਦਿਖਾ ਦਿੰਨਾ ਜੀ। ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਨਿਖੜਵੇਂ। ਖੋਲ ਲਓ ਜੀ। ਫੇਸ ਕੁਆਲਿਟੀ ਸੋਹਣੀ ਆ ਜੀ, ਦੇਖ ਸਕਦੇ ਹੋ ਤੁਸੀਂ। ਪਹਿਲੇ ਸੂਏ ਬਾਈ ਦੱਸਦਾ ਕਿ 30 ਲੀਟਰ ਦੁੱਧ ਦਾ ਰਿਕਾਰਡ ਆ। ਐਤਕੀ ਯਾਰ ਕਿੰਨੇ ਦੁੱਧ ਦੀ ਉਮੀਦ ਕਰਦੇ ਆ ਬਾਈ?
ਇਹ ਤਾਂ ਹੁਣ ਸੇਵਾ ਤੇ ਵੀਰੇ ਅੱਗੇ। ਵੈਸੇ ਯਾਨੀ ਕਿ ਪਹਿਲਾਂ ਵੀ ਯਾਨੀ ਕਿ ਜਦੋਂ ਡਰਾਈ ਕੀਤੀ ਉਦੋਂ ਵੀ ਚੰਗੀ ਸੇਵਾ ਹੋਈ ਵੀ ਹੈ, ਤਾਂ ਹੋਪਫੁਲੀ ਯਾਨੀ ਕਿ 30 ਤੋਂ ਪਲੱਸ ਹਾਂਜੀ ਹਾਂਜੀ।
ਠੀਕ ਆ, ਹਾਂਜੀ। ਠੀਕ ਆ ਜੀ। ਬਾਕੀ ਦੁੱਧ ਸੇਵਾ ਦਾ ਹੀ ਹੁੰਦਾ ਬਾਈ ਕਹਿੰਦਾ, ਕੋਈ ਵੀ ਵੀਰ ਚੰਗੀ ਸੇਵਾ ਕਰ ਲੂ ਤਾਂ 30 ਪਲੱਸ ਵੀ ਦੇ ਦੂਗੀ ਜੀ। ਫੇਸ ਕੁਆਲਿਟੀ ਸੋਹਣੀ ਆ ਜੀ, ਹਾਈਟ ਦੇ ਕੱਦ ਤੋਂ ਬਹੁਤ ਵੱਡੇ ਕੱਦ ਕਾਠ ਦੀ। ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਆ, ਵੱਡਾ ਹਵਾਨਾ। ਬਾਕੀ ਵਾਲ ਢਿੱਲਾ ਬਹੁਤ ਨੇ ਹਵਾਨੇ 'ਚ। ਲਿਆ ਵੀਰ ਵਾਪਸ। ਦੇਖ ਸਕਦੇ ਹੋ ਤੁਸੀਂ, 4-5 ਦਿਨਾਂ ਤੱਕ ਹਵਾਨਾ ਸੋਹਣਾ ਤਿਆਰ ਕਰ ਲੈਣਾ ਜੀ ਗਾਂ ਨੇ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਨੇੜੇ ਤੋਂ ਦਿਖਾ ਦਿੰਨਾ ਜੀ ਤੁਹਾਨੂੰ ਅਡਰ। ਬਾਕੀ ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਥਣਾਂ ਦੇ ਸਾਈਜ਼ ਸੋਹਣੇ ਆ ਜੀ। ਠੰਡੀ ਸੀਲ ਆ ਜੀ ਪੂਰੀ?
ਐ ਵਧੀਆ ਵੀਰੇ, ਤਾਂ ਹੁਣ ਖੋਲ ਕੇ ਦਿਖਾ ਦਿੰਦਾ ਤੁਹਾਨੂੰ।
ਪੂਰੀ ਠੰਡੀ ਸੀਲ ਆ ਜੀ, ਦੇਖ ਸਕਦੇ ਹੋ ਤੁਸੀਂ। ਵਾਲ ਢਿੱਲਾਂ ਬਹੁਤ ਨੇ ਹਵਾਨੇ 'ਚ, ਦੇਖ ਸਕਦੇ ਹੋ। ਜੇ ਖਿੱਚਾਂਗੇ ਤਾਂ ਰਬੜ ਵਾਂਗੂ ਵਧੂ। ਫੇਸ ਕੁਆਲਿਟੀ ਸੋਹਣੀ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਕਰਦੇ ਆ ਵੀਰੇ 1,10,000।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਹੋਊਗਾ ਬਸ, ਇਹ ਕੋਈ ਜ਼ਿਆਦਾ ਨਹੀਂ ਹੋਊਗਾ ਆਪਾਂ।
ਠੀਕ ਆ ਜੀ, ਠੀਕ ਆ ਜੀ।
ਆਪਾਂ ਸ਼ੌਂਕ ਨਾਲ ਹੀ ਲਿਆਂਦੀ ਤੇ ਸ਼ੌਂਕ ਨਾਲ ਹੀ ਆਪਾਂ ਅੱਗੇ ਤਿਆਰ ਕੀਤੀ ਹੈ।
1,10,000 ਰੁਪਈਆ ਬਾਈ ਡਿਮਾਂਡ ਕਰਦੇ ਆ। ਬਾਕੀ ਕੋਈ ਵੀਰ ਆਊਗਾ, ਮਾਨਤਾਨ ਜ਼ਰੂਰ ਕੀਤਾ ਜਾਊਗਾ।
2 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਵੀਰੇ ਹੈਗੀ ਦੂਜੇ ਸੂਏ।
ਠੀਕ ਹੈ ਜੀ।
ਤੇ ਪਿਛਲੇ ਇਹਦਾ ਸੀਗਾ ਜੀ 14 ਲੀਟਰ ਰਿਕਾਰਡ ਰਿਹਾ ਇਹਦਾ।
ਠੀਕ ਹੈ ਜੀ।
ਤੇ ਇਹ ਵੀ ਵਧੀਆ ਸੀਲ ਹੈਗੀ ਹੈ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਤੇ ਇਹ ਲੈ ਜੂਗੀ 15 ਦਿਨ ਵੀਰੇ।
ਠੀਕ ਆ, 15 ਦਿਨਾਂ ਦੀ ਕੱਚੀ ਆ। ਖੋਲ ਲਓ ਜੀ। ਫੇਸ ਕੁਆਲਿਟੀ ਸੋਹਣੀ ਆ ਜੀ। ਸੀਮਨ ਵਗੈਰਾ ਦਾ ਪਤਾ ਬਈ ਇਹਦਾ?
ਇਹਦੇ ਸੀਮਨ ਲੱਗਿਆ ਹੋਇਆ ਸੀਗਾ ਵੀਰੇ, ਉਹ ਜਿਹੜਾ ਆਪਣਾ ਯੂਨੀਵਰਸਿਟੀ ਵਾਲਾ ਉਹ ਲੱਗਿਆ ਇਹਨਾਂ ਦੇ, ਯਾਨੀ ਉਹ ਰਿਕਾਰਡ ਉਹਨਾਂ ਕੋਲ ਹੈਗਾ ਆ, ਆਪਣੇ ਕੋਲ ਵੀ ਹੁਣ ਯਾਨੀ ਕਾਫੀ ਦਿਨਾਂ ਦੀ ਆਈ ਹੈ, ਤਿਆਰ ਹੋਈ ਆ ਆਪਣੀ।
ਠੀਕ ਆ ਜੀ। ਠੀਕ ਹੈ। ਠੀਕ, ਆਪਣੀ ਲਿਆਂਦੀ ਹੋਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅਡਰ ਦੀ ਕੁਆਲਿਟੀ ਇਹਦੀ ਵੀ ਬਹੁਤ ਸ਼ਾਨਦਾਰ ਆ। ਬਾਕੀ 15 ਦਿਨਾਂ ਦੀ ਕੱਚੀ ਆ ਜੀ ਗਾਂ, ਦੇਖ ਸਕਦੇ ਹੋ ਮੱਝ 15 ਦਿਨਾਂ ਦੀ ਕੱਚੀ ਆ। ਫੇਸ ਕੁਆਲਿਟੀ ਸੋਹਣੀ ਆ ਜੀ, ਸੋਹਣਾ ਸਿੰਗ, ਹਾਈਟ ਬਹੁਤ ਵੱਡੀ ਆ ਜੀ, ਦੇਖ ਵੱਡੇ ਕੱਦ ਕਾਠ ਦੀ। ਲਿਆ ਵੀਰ ਵਾਪਸ।
ਇਹਦਾ ਯਾਨੀ ਕਿ ਥੋੜਾ ਯਾਨੀ ਜਿਹੜਾ ਢਾਂਚਾ ਹੈਗਾ ਚੱਡਾ, ਜਿਵੇਂ ਦੁੱਧ ਵਾਲੀਆਂ ਮੱਝਾਂ ਦਾ ਗਾਹਣ ਹੁੰਦਾ ਜਿਵੇਂ, ਉਸ ਹਿਸਾਬ ਨਾਲ।
ਹਾਂਜੀ, ਫਿਟਿੰਗ ਵਾਲਾ ਹਵਾਨਾ ਜੀ, ਦੇਖ ਸਕਦੇ ਹੋ ਤੁਸੀਂ।
ਹਾਂ, ਫਿਟਿੰਗ ਵਾਲਾ ਹਵਾਨਾ।
ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। 15 ਦਿਨਾਂ ਤੱਕ ਕਰਮ ਵਾਲੀ ਨੇ ਹਵਾਨਾ ਸੋਹਣਾ ਤਿਆਰ ਕਰ ਲੈਣਾ ਜੀ। ਕਿੰਨੇ ਲੀਟਰ ਦੁੱਧ ਦੇ ਦੂ ਬਾਈ ਐਤਕੀ ਯਾਰ?
ਉਮੀਦ ਤਾਂ ਵੀਰੇ ਆਪਾਂ ਨੂੰ ਤਾਂ ਆਹੀ ਆ ਵੀ 17 18 ਤੇ ਪਹੁੰਚੇ, ਜਿਸ ਤਰ੍ਹਾਂ ਨੱਕਰਾ ਹੁਣ ਵੀ ਆਪਾਂ ਇਹਨੂੰ ਕਰੀ ਜਾਂਦੇ ਨੇ।
ਠੀਕ ਹੈ ਜੀ। ਬਾਕੀ ਸੇਵਾ ਸੰਭਾਲਦਾ ਜੀ।
ਹਾਂਜੀ। ਤੇ ਅਗਲੀ
17-18 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ ਹੁੰਦਾ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨਾ ਜੀ, ਚਾਰੇ ਥਣ ਮੁੱਠੀ ਵਾਲੇ ਨਿਖੜਵੇਂ, ਫੇਸ ਕੁਆਲਿਟੀ ਸੋਹਣੀ ਆ, ਹੈਵੀ weight ਦੀ ਮੱਝ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਆਪਾਂ ਵੀਰੇ ਰੱਖਦੇ ਆ ਵੈਸੇ ਵੀਰੇ 1,05,000 7,000 ਇੱਥੇ ਮਾਣ ਤਾਣ ਕਰਾਂਗੇ ਬਸ।
ਠੀਕ ਆ ਜੀ, ਮਾਨਤਾਨ ਕਰ ਦਾਂਗੇ। 1,07,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਾਂਗੇ।
ਪਰ ਇਹ ਯਾਨੀ ਕਿ ਮੱਝ ਆਏ ਆ ਵੀਰੇ ਕੁਆਲਿਟੀ ਵਾਲੀ ਹੈ, ਯਾਨੀ ਕਿ ਇਹ ਉਹ ਨਹੀਂ ਜਿਵੇਂ ਕਿਸੇ ਨੇ ਲੌਂਗ ਟਾਈਮ ਵਰਕ ਕਰਨਾ ਇਹਦੇ ਤੇ, ਠੀਕ ਹੈ।
ਹਾਂਜੀ
ਜਿਵੇਂ ਪਹਿਲੇ ਸੂਏ ਯਾਨੀ ਕਿ 14 ਲੀਟਰ ਦੇਣਾ ਕੋਈ ਮਾੜਾ ਹੀ ਦਾ ਮਾੜਾ ਨਹੀਂ ਹੁੰਦਾ ਪਹਿਲੇ ਸੂਏ।
ਹਾਂਜੀ, ਸਹੀ ਗੱਲ।
ਹਾਂ, ਇੱਕ ਸਧਾਰਨ ਸੇਵਾ ਤੇ ਇਹਨੇ 14 ਲੀਟਰ ਚਵਾਇਆ ਆ, ਤੇ ਇਸ ਯਾਨੀ ਕਿ ਸਾਨੂੰ ਉਮੀਦ ਹੈ ਵੀ ਯਾਨੀ ਕਿ ਜ਼ਿਆਦਾ ਨਹੀਂ ਤਾਂ ਯਾਨੀ ਕਿ 17 18 ਤੇ ਜਾਣੀ ਚਾਹੀਦੀ ਹੈ।
ਬਰੀਡਡ ਮੱਝਾਂ 'ਚ ਆਪਾਂ ਗਿਣਤੀ ਕਰ ਸਕਦੇ ਹਾਂ। ਠੀਕ ਹੈ ਜੀ। ਠੀਕ ਆ, ਹਾਂਜੀ, ਦੇਖ ਸਕਦੇ ਹੋ ਬਰੀਡਡ ਮੱਝਾਂ ਜੋ ਆ, ਪਿੱਠ ਪੁੜਾ ਬਹੁਤ ਚੌੜਾ ਜੀ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਕੱਦ ਕਾਠ ਵੀ ਬਹੁਤ ਵੱਡਾ। 1,07,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ। ਜਿਹੜੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 3 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਹੈਗੀ ਤੀਜੇ ਸੂਏ, ਇਹ ਆਪਣੇ ਕੋਲ ਆਈ ਸੀ ਹਰਿਆਣੇ ਤੋਂ, ਇਹ ਹਾਂ ਲੈ ਕੇ ਆਂਦੀ ਸੀ, ਯਾਨੀ ਕਿ ਇਹ ਤੀਜਾ ਸੂਆ ਯਾਨੀ ਕਿ ਐਤਕੀ ਸੂਣਾ ਇਹਨੇ।
ਹਾਂਜੀ, ਠੀਕ ਆ ਜੀ।
ਉਹ ਪਿਛਲੇ ਸੂਏ ਦੀ ਉਦੋਂ ਪਹਿਲਾਂ ਵਾਲੀ ਦੀ ਇਹਦੀ ਕੱਟੀ ਆਹ।
ਕਿੰਨੇ ਟਾਈਮ ਰਹਿ ਗਿਆ ਜੀ? ਇਹ ਜਿਹੜੀ ਬੈਠੀ ਆ ਜੀ?
ਹਾਂ, ਇਹ ਕੱਟੀ ਵੀ ਯਾਨੀ ਕਿ ਸ਼ੌਂਕ ਨਾਲ ਤਿਆਰ ਕੀਤੀ ਵੀਰੇ ਦੀ। ਹਜੇ ਨਾਗਾ ਪਹਿਲੇ ਦੱਸ ਦੂਗੇ ਜੀ।
ਠੀਕ ਆ ਜੀ। ਹਰਿਆਣੇ ਤੋਂ ਬਾਈ ਮੱਝ ਲੈ ਕੇ ਆਇਆ ਸੀਗਾ, ਪਿਛਲੇ ਸੂਏ ਦੀ ਕੱਟੀ ਆ। ਢਾਂਚਾ ਬਹੁਤ ਵੱਡਾ ਜੀ, ਤੁਸੀਂ ਕੱਟੀ ਦਾ ਵੀ ਦੇਖ ਸਕਦੇ ਹੋ। ਬਾਕੀ ਇਸ ਵਕਤ ਗੱਭਣ ਆ ਜੀ ਗਾਂ।
ਇਹ ਲਾਸਟ ਈਅਰ ਇਹਦਾ ਜਿਹੜਾ ਰੈਕੋਰਡ ਰਿਹਾ ਵੀਰੇ ਉਹ 18 ਲੀਟਰ ਰਿਹਾ ਆਪਣੇ ਕੋਲੇ।
ਠੀਕ ਆ ਜੀ, ਤੁਹਾਡੇ ਕੋਲ ਜੀ।
ਹਾਂ, ਕਿਉਂਕਿ ਵਪਾਰ ਲਾਈਨ 'ਚ ਵੀਰੇ ਸਾਡੇ ਤੋਂ ਸੇਵਾ ਨਹੀਂ ਹੁੰਦੀ ਗੀ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਸਾਡੇ ਕੋਲ ਹੋਰ ਮੱਝਾਂ ਆ ਜਾਂਦੀਆਂ ਨੇ, ਇੱਕ ਬੰਦਾ ਬਾਕੀ ਆਪਣੀ ਨਾਲ ਖੇਤੀ ਆ 50 ਕਿੱਲਿਆਂ ਦੀ ਆਪਦੀ, ਸੋ ਤਾਂ ਕਰਕੇ ਤੇ ਇਹ ਯਾਨੀ ਕਿ 18 ਲੀਟਰ ਸਿਰਫ ਆਪਦੀ ਯਾਨੀ ਕਿ ਇੱਕ ਨਾਰਮਲ ਸੇਵਾ, ਨਾਰਮਲ ਸੇਵਾ ਤੇ ਨਾ ਆਪਣਾ ਕੋਈ ਉਹ ਹੁੰਦਾ ਕੋਈ ਦਾਣਾ ਪਾਣੀ ਕੋਈ ਜਿਹਾ ਜਿਹੜਾ ਨਾਰਮਲ ਉਹੀ ਆਪਾਂ ਨਾ ਕੋਈ ਚਾਰ ਚੂਰ ਪਾਇਆ, ਹਰਾ ਚਾਰੇ ਤੇ ਆਪਾਂ ਰੱਖਦੇ।
ਠੀਕ ਠੀਕ ਹੈ ਜੀ। ਹਾਂਜੀ, ਠੀਕ ਆ ਜੀ। ਠੀਕ ਆ, ਨੋਰਮਲ ਸੇਵਾ ਦੇ ਰਿਹਾ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਕਿੰਨਾ ਦਿਨ ਲੈ ਜੂ ਜੀ ਹਜੇ ਬਾਕੀ ਇਹ?
ਇਹਦਾ ਮਹੀਨਾ ਪਿਆ ਵੀਰੇ।
ਇੱਕ ਮਹੀਨਾ ਪਿਆ ਜੀ ਡੇਟ ਮੁਤਾਬਕ।
ਹਾਂ, ਇਹਦਾ ਮਹੀਨਾ ਹੈ। ਇਹਦਾ ਰੇਟ ਵੀਰੇ ਆਪਾਂ 1.5 ਲੱਖ ਰੱਖਿਆ।
ਠੀਕ ਹੈ ਜੀ, 1.5।
ਇਹ ਬਸ ਉਹੀ ਵੀਰ ਆਪਾਂ ਨੂੰ ਫੋਨ ਕਰਨ ਵੀ ਜਿਹਨੇ ਸ਼ੌਂਕ ਨਾਲ ਰੱਖਣੀ ਹੋਵੇ, ਅੱਗੇ ਸ਼ੌਂਕ ਨਾਲ ਲੈ ਕੇ ਜਾਣੀ।
ਠੀਕ ਹੈ, ਕੱਢ ਲਓ ਜੀ ਬਾਹਰ।
ਹਾਂ,
ਹਰਿਆਣੇ ਦੀ ਝੋਟੀ ਤੁਸੀਂ ਦੇਖ ਸਕਦੇ ਹੋ। ਹਰਿਆਣੇ ਦੇ ਝੋਟੀਆਂ ਦੀ ਖਾਸੀਅਤ ਹੈ ਕਿ ਇਹਨਾਂ ਦੀ ਲੰਬਾਈ ਬਹੁਤ ਜ਼ਿਆਦਾ ਹੁੰਦੀ ਹੈ, ਦੇਖ ਸਕਦੇ ਹੋ, ਬਹੁਤ ਵੱਡੇ ਢਾਂਚੇ ਦੀ ਤੇ ਹੈਵੀ weight ਦੀ। ਬਾਕੀ ਇੱਕ ਮਹੀਨੇ ਦੀ ਕੱਚੀ ਆ। ਪਿਛਲੇ ਸੂਏ 18 ਕਿਲੋ ਦੁੱਧ ਦਿੱਤਾ ਤੇ ਐਤਕੀ ਬਾਈ 18 ਪਲੱਸ ਦੀ ਉਮੀਦ ਕਰਦੇ ਆ। ਝੋਲੀ ਤੁਸੀਂ ਦੇਖ ਸਕਦੇ ਹੋ, ਹਜੇ ਸੋਹਣਾ ਹਵਾਨਾ ਤਿਆਰ ਕਰੂਗੀ ਮਹੀਨੇ ਤੀਕਰ, ਹਜੇ ਤਾਂ ਸਟਾਰਟ ਹੀ ਕੀਤਾ। ਹਾਂ,
ਪਿਛਲੇ ਸੂਏ ਵੀ ਆਪਣੇ ਤੋਂ ਜਿਹੜੀ ਬਾਹਰਲੇ ਵਪਾਰੀ ਮੰਗਦੇ ਸੀਗੇ ਇਹ, ਪਰ ਆਪਾਂ ਦਿੱਤੀ ਨਹੀਂ ਸੀਗੀ ਕਿਉਂਕਿ ਆਪਾਂ ਚੋਈ।
ਠੀਕ ਆ ਜੀ,
ਹੁਣ ਵੀ ਕੱਟੀ ਅੱਗੇ ਤਿਆਰ ਹੋ ਜਾਣੀ ਹੈ, ਅਸੀਂ ਤਿਆਰ ਝੋਟੀਆਂ ਤਿਆਰ ਕਰਾਂਗੇ।
ਠੀਕ। ਲਿਆ ਵੀਰ ਵਾਪਸੀ। ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ,
ਬੰਦੇ ਨਹੀਂ ਲੱਗਦੀ।
ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ ਬਹੁਤ ਚੌੜਾ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣਾ ਸਿੰਗ ਆ। ਬਾਕੀ ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਚੰਗੇ ਆਉਂਦੇ ਜਾਂਦੇ ਰਹਿੰਦੇ ਆ। ਇੱਕ ਮਹੀਨਾ ਬਾਈ ਡੇਟ ਮੁਤਾਬਕ ਕੱਚੀ ਦੱਸਦਾ, ਥੋੜੇ ਦਿਨ ਬਾਕੀ।
ਇਹ ਵੀ ਇਹਦੀ ਵੀਡੀਓ ਵੀ ਪਹਿਲਾਂ ਆਪਾਂ ਤਾਂ ਪਵਾ ਰਹੇ ਹਾਂ ਅੱਜ, ਕਿਉਂਕਿ ਪਹਿਲਾਂ ਫਿਰ ਅਗਲੇ ਨੂੰ ਹੋ ਜਾਂਦਾ ਸ਼ਾਇਦ ਯਾਰ ਵਪਾਰ ਲਾਈਨ ਚ ਆਈ ਹੋਊਗੀ। ਇਹ ਵਪਾਰ ਲਾਈਨ 'ਚ ਨਹੀਂ, ਆਪਦੀ ਘਰ ਦੀ ਆਪਣੀ ਇਹ ਤਿਆਰ ਕੀਤੀ ਵੀ, ਸ਼ੌਂਕ ਨਾਲ ਤਿਆਰ ਕੀਤੀ ਵੀ ਆਪਾਂ,
ਠੀਕ ਹੈ ਜੀ, ਠੀਕ ਹੈ ਜੀ, ਠੀਕ। ਕੋਈ ਵੀਰ ਚੰਗੀ ਸੇਵਾ ਸੰਭਾਲ ਵਾਲਾ ਲੈ ਜਾਊਗਾ ਤਾਂ ਟੌਪ ਦੀ ਮੱਝ ਦਿਨਾਂ ਤੇ ਤਿਆਰ ਹੋਊ ਜੀ, ਪੂਰੇ ਵੱਡੇ ਹਵਾਨੇ ਦੀ ਹੈ।
ਕਿਉਂਕਿ ਆਪਾਂ ਹੁਣ ਝੋਟੀਆਂ ਦੇ ਕੰਮ ਕਰ ਰਹੇ ਹਾਂ ਅੱਗੇ।
ਠੀਕ ਹੈ ਜੀ,
ਅੱਗੇ ਵੀ ਆਪਣੇ ਕੋਲ ਇੱਕ ਹੋਰ ਝੋਟੀ, ਉਹ ਵੀ ਆਪਣੇ ਕੋਲ ਪਹਿਲੇ ਸੂਏ ਸੂਈ ਸੀ, ਉਹਨੇ ਵੀ 15 ਲੀਟਰ ਦਿੱਤਾ, ਤੇ ਉਸ ਹਿਸਾਬ ਨਾਲ ਹੀ ਆਪਾਂ ਅੱਗੇ ਝੋਟੀਆਂ ਦੇ ਵਰਕ ਕਰ ਰਹੇ ਹਾਂ।
ਠੀਕ ਆ ਜੀ। 1.5 ਲੱਖ ਰੁਪਈਆ ਬਾਈ ਮੁੱਲ ਕਰਦੇ, ਬਾਕੀ ਮਾਨਤਾਨ ਜ਼ਰੂਰ ਕਰਨਗੇ। 4 ਨੰਬਰ, ਇਹ ਵੱਛੀ ਦੀ ਕੀ ਡਿਟੇਲ ਹੈ ਜੀ?
ਇਹ ਵੱਛੀ ਵੀਰੇ ਆਪਣੇ ਕੋਲ ਆਈ, ਆਪਾਂ ਤਿਆਰ ਕੀਤੀ ਇਹ ਡੈਨਮਾਰਕ ਦੇ ਲਈ ਸੀ, ਬੱਚੀ ਲਈ ਸੀ ਆਪਾਂ, ਤੇ ਇਸ ਵਕਤ ਇਹ 5 ਮਹੀਨਿਆਂ ਦੀ ਗੱਭਣ ਹੈ, ਪੰਜਾਂ ਦੇ ਉੱਤੇ ਦੀ ਹੋਊਗੀ ਤੇ ਵਧੀਆ ਸੀਲ ਹੈਗੀ ਹੈ ਝੋਟੀ ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ। ਤੇ ਮਾਂ ਦਾ ਮਿਲਕ ਰਿਕਾਰਡ ਕੀ ਹੈ ਜੀ?
ਮਾਂ ਦਾ ਇਹਦਾ ਜਿਹੜੇ ਉਹਨਾਂ ਨੇ ਦੱਸਿਆ ਸੀ ਵੀਰੇ, ਉਹ ਤਾਂ ਆਪਾਂ ਨੂੰ ਉਹਨਾਂ ਨੇ ਤਾਂ ਦੱਸਿਆ ਸੀ ਵੀ 28-29 ਲੀਟਰ ਹੈਗਾ ਸੀ ਉਦੋਂ,
ਠੀਕ ਹੈ ਜੀ। ਤੇ ਝੋਲੀ ਤੁਸੀਂ ਦੇਖ ਸਕਦੇ ਹੋ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਣ ਨਿਖੜਵੇਂ, ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ।
ਪਰ ਆਪਾਂ ਹਾਂ ਇਹ
5.5 ਮਹੀਨਿਆਂ ਤੋਂ ਪਲੱਸ ਗੱਭਣ ਆ ਜੀ।
ਸ਼ੌਂਕ ਨਾਲ ਤਿਆਰ ਕੀਤੀ ਆ, ਤੇ ਉਮੀਦ ਹੈ ਵੀ ਇਹੀ ਵੀ ਅੱਗੇ ਸਾਨੂੰ ਆਏ ਆ ਵੀ ਜਿਹੜਾ ਕੋਈ ਸ਼ੌਂਕ ਨਾਲ ਲੈ ਕੇ ਜਾਵੇ ਨਾ ਅੱਗੇ, ਵੀ ਸੰਭਾਲਣ ਵਾਲਾ ਲੈ ਕੇ ਜਾਵੇ ਤਾਂ ਵਧੀਆ ਗੱਲ ਹੈ, ਕਿਉਂਕਿ ਸ਼ੌਂਕ ਨਾਲ ਹੀ ਤਿਆਰ ਕੀਤੀ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਜੇ ਵੀ ਯਾਨੀ ਕਿ ਇੰਚ ਇੰਚ ਰੋਜ਼ ਯਾਨੀ ਕਿ ਹਾਈਟ ਆ ਜਿਹੜੀ ਦਿਨ ਬ ਦਿਨ ਹਜੇ ਵੱਧ ਰਹੀ ਹੈ ਇਹਦੀ।
ਹਾਈ ਉਮਰ ਕਿੰਨੀ ਹੋਊ ਜੀ ਇਹਦੀ?
ਹਾਂ, ਉਮਰ ਇਹਦੀ ਮੇਰੇ ਹਿਸਾਬ ਨਾਲ ਹੋਊਗੀ ਤਕਰੀਬਨ 2 ਤੋਂ ਘੱਟ ਹੀ ਹੋਊਗੀ।
ਠੀਕ ਆ, 2 ਸਾਲ ਤੋਂ ਘੱਟ ਜੀ। ਮੂੰਹ।
ਦੰਦ ਦੁੰਦ ਵੀ ਚੈੱਕ ਕਰ ਲੈਣ ਭਾਵੇਂ ਜਦੋਂ ਮਰਜ਼ੀ ਆ ਕੋਈ ਚੈੱਕ ਕਰ ਲੈ। ਇਹਦਾ ਮੁੱਲ ਆਪਾਂ ਵੀਰੇ 40,000 ਰੱਖਿਆ ਹੈ, ਤੇ ਸ਼ੌਂਕੀਆ ਤੌਰ ਤੇ ਰੱਖੀਏ ਤੇ ਸ਼ੌਂਕੀਆ ਤੌਰ ਨਾਲ ਹੀ ਦੇਣੀ ਹੈ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤੇ ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਜਦੋਂ ਮਰਜ਼ੀ ਅਸੀਂ ਖੁਦ ਡਾਕਟਰ ਸੱਦ ਦਿਆਂਗੇ, ਭਾਵੇਂ ਆਪਦਾ ਸੱਦ ਲੈਣ।
ਠੀਕ ਆ ਜੀ। ਬਾਈ ਕਹਿੰਦਾ ਆਪਾਂ ਚੈੱਕ ਕਰਵਾ ਕੇ ਹੀ ਦੇਣੀ ਆ।
ਹਾਂ, ਚੈੱਕ ਕਰਵਾ ਕੇ ਦੇਵਾਂਗੇ, ਕੋਈ ਚੱਕਰ ਨਹੀਂ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਬਸ ਵੀਰੇ ਬੰਨੀ ਰਹਿਣ।
ਹਾਈਟ ਵੀ ਐਡੀ ਅੱਜ ਕੱਲ੍ਹ ਜਰਸੀ ਦੀ ਨਹੀਂ ਉਵੇਂ ਮਿਲਦੀ, ਇਹਦੀ ਹਾਈਟ ਵੀ ਬੜੀ ਸੋਹਣੀ ਹੈ।
ਹਾਈਟ। ਹਾਂਜੀ, ਇਹ ਟੌਪ ਬਰੀਡਡ ਜਰਸੀ ਚੋਂ ਸ਼ਾਮਲ ਹੈ, ਡੈਨਮਾਰਕਾ ਦੇ ਸੀਮਨ ਦੀ ਆ।
ਇਹ ਡੈਨਮਾਰਕ ਚੋਂ ਹੈ ਵੀਰੇ, ਡੈਨਮਾਰਕ, ਇਹ ਡੈਨਮਾਰਕ ਦਾ ਸੀਮਨ ਹੈ ਤੇ ਅੱਗੇ ਵੀ ਡੈਨਮਾਰਕ ਦਾ ਹੀ ਲੱਗਿਆ ਇਹਦੇ।
ਠੀਕ ਆ, ਅੱਗੇ ਵੀ ਡੈਨਮਾਰਕਾ ਦਾ ਲੱਗਿਆ। ਬਾਈ ਕੋਲੋਂ ਸੀਮਨ ਦਾ ਪ੍ਰੋਪਰ ਰਿਕਾਰਡ ਹੈਗਾ ਜੀ, ਜਿਹੜਾ ਵੀ ਰਿਕਾਰਡ ਲੈਣਾ ਚਾਹੁੰਦਾ ਹੋਵੇ।
ਝੋਲੀ ਤੇ ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਣ ਨਿਖੜਵੇਂ ਜੀ। ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਬਹੁਤ ਜ਼ਿਆਦਾ ਜੀ, ਪੂਰੀ ਠੰਡੀ ਸੀਲ ਆ ਜੀ। ਬਾਕੀ ਕੋਈ ਵੀ ਪਸ਼ੂ ਵੀਰ ਨੂੰ ਪਸੰਦ ਹੁੰਦਾ
ਕੋਈ ਵੀ ਕਿਸੇ ਤਰੀਕੇ ਦਾ ਵੀ ਯਾਨੀ ਕਿ ਇਹਦੇ ਤੇ ਆਪਾਂ ਕੋਈ ਵੀ ਯਾਨੀ ਕਿ ਜਿਹੜਾ ਹੁੰਦਾ, ਜਿਵੇਂ ਕਿ ਅੱਜ ਕੱਲ੍ਹ ਕੋਈ ਦਵਾਈਆਂ ਦਵੂਈਆਂ ਬੂਟੀਆਂ ਦਿੰਦੇ ਆ, ਉਹ ਕਿਸੇ ਵੀ ਤਰੀਕੇ ਦਾ ਅਸੀਂ ਇਸਤੇਮਾਲ ਨਹੀਂ ਕਰਦੇ।
ਹਾਂਜੀ, ਠੀਕ ਹੈ ਜੀ,
ਸਾਰਾ ਨੈਚੁਰਲ ਸ਼ੁਰੂ ਤੋਂ ਜਿਹੜਾ ਚੱਲਿਆ ਆ ਰਿਹਾ ਬਜ਼ੁਰਗਾਂ ਵੇਲੇ ਤੋਂ, ਉਹੀ ਚੀਜ਼ਾਂ ਅਸੀਂ ਪਾਉਂਦੇ ਹਾਂ ਅਤੇ ਉਸੇ ਨਾਲ ਹੀ ਤਿਆਰ ਕਰ ਰਹੇ।
ਠੀਕ ਹੈ, ਠੀਕ ਹੈ ਜੀ,
ਜਿਵੇਂ ਹੁਣ ਤਾਰਾ ਮੀਰਾ ਦੀ ਕੋਈ ਚੀਜ਼ ਹੋ ਨਾ, ਫੀਡ ਚਰਲਾ ਕੇ ਉਹ ਦੇਵਾਂਗੇ।
ਹਾਂਜੀ,
ਅੱਗੇ ਫਿਰ ਅਸੀਂ ਦੂਜਾ ਤੇਲ ਜਿਹੜਾ ਮਿੱਠਾ ਤੇਲ ਹੈ, ਉਹਦੇ ਨਾਲ ਤਿਆਰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਉਵੇਂ ਇਹ ਤਿਆਰ ਕੀਤਾ, ਉਵੇਂ ਉਹਦੀ ਉਹ ਮੱਝ ਦੀ ਵੀ ਝੋਟੀ ਅਸੀਂ ਉਵੇਂ ਤਿਆਰ ਕੀਤੀ, ਉਵੇਂ ਉਹ ਅੱਗੇ ਮੱਝ ਉਹ ਤਿਆਰ ਕੀਤੀ ਹੋਈ।
ਠੀਕ ਹੈ ਜੀ। ਬਾਈ ਦਾ ਪੁਰਾਣਾ ਵਪਾਰ ਲੈਣ ਦਾ ਕੰਮ ਆ।
ਸੋ ਇਹ ਡਿਟੇਲ ਹੈ। ਹਾਂ,
ਬਾਈ ਕਹਿੰਦਾ ਪੁਰਾਣੇ ਤਰੀਕੇ ਨਾਲ ਹੀ ਅਸੀਂ ਪਸ਼ੂ ਤਿਆਰ ਕਰਦੇ ਆ। ਬਾਕੀ ਕੋਈ ਜਿਹੜਾ ਵੀ ਪਸ਼ੂ ਕਿਸੇ ਨੂੰ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਪਸ਼ੂ ਬਾਈ ਕੋਲ ਚਾਰੇ ਹੀ ਚੰਗੇ ਆ, ਬਾਕੀ ਹਮੇਸ਼ਾ ਚੰਗੇ ਹੀ ਪਸ਼ੂ ਲੈ ਕੇ ਆਉਂਦਾ ਤੇ ਬਾਈ ਘਰੇਲੂ ਵੀ ਚੰਗੇ ਪਸ਼ੂ ਰੱਖਦਾ।
ਆਪਣਾ 40 ਸਾਲ ਦਾ ਯਾਨੀ ਕਿ 45 ਸਾਲ ਦਾ ਇਹੀ ਤਜਰਬਾ ਵੀਰੇ ਕਿ ਚੰਗਾ ਵਪਾਰ ਲਾਈਨ ਦੇ ਵਿੱਚ ਚੰਗਾ ਕਸਟਮਰ ਆਪਣੇ ਨੂੰ ਵੈਸੇ ਵੀ ਪਰਸਨਲੀ ਜੁੜਿਆ ਹੋਇਆ ਅਤੇ ਉਹ ਯਾਨੀ ਘਰੋਂ ਆਪਣਾ ਵਿਕਦਾ।
ਠੀਕ, ਠੀਕ ਹੈ ਜੀ,
ਅਤੇ ਇਹ ਪਹਿਲੀ ਵੀਡੀਓ ਆਪਾਂ ਬਸ ਸ਼ੌਂਕੀਆ ਤੌਰ 'ਤੇ ਪਾਉਣ ਲੱਗੇ ਹਾਂ ਵੀ ਅਸੀਂ ਚੰਗੇ ਪਸ਼ੂ ਖੜਾ ਕੇ ਵੀ ਅਸੀਂ ਵੇਚੀਏ ਆਪਦੇ, ਕਿਉਂਕਿ ਘਰ ਦੀ ਇੱਕ ਵੱਡੀ ਮੱਝ ਤੁਹਾਨੂੰ ਪਤਾ ਹੈ, ਇਹ ਗਾਂ ਵੀ ਆਪਦੀ ਇੱਕ ਤਰ੍ਹਾਂ ਦੀ ਘਰ ਦੀ ਹੀ ਆ ਵੀ ਤਿਆਰ ਕੀਤੀ ਹੋਈ ਹੈ ਵਧੀਆ, ਉਹ ਵੈੜ ਵੀ ਤਿਆਰ ਕੀਤੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਵਪਾਰ ਲਾਈਨ 'ਚ ਆਈ ਵੀ ਥੋੜ੍ਹਾ ਟਾਈਮ ਹੀ ਹੋਇਆ, ਪਰ ਇਹ ਵੀ ਆਪਣੇ ਕੋਈ ਬਾਹਲੇ ਦੂਰੋਂ ਨਹੀਂ ਆਈਗੀ, ਨਜ਼ਦੀਕੋਂ ਹੀ ਆਈ ਹੈ ਵੀ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ,
ਹਾਂਜੀ,
ਓਕੇ ਜੀ, ਧੰਨਵਾਦ।
Thank you ਵੀਰੇ।
ਇੱਕ ਬਾਈ ਦਾ ਬੁਲਟ ਵੀ ਸੇਲ ਆ, 2021 ਮਾਡਲ ਜੀ, PB 04 ਜੀ, Faridkot ਦਾ ਨੰਬਰ ਆ ਬਾਈ ਦਾ।
ਹਾਂਜੀ, PB 04।
ਤੇ ਸ਼ੌਂਕ ਦੇ ਤੌਰ ਤੇ ਬਾਈ ਦਾ ਬੁਲਟ ਰੱਖਿਆ ਸੀ ਜਿਹੜਾ ਸੇਲ ਆ, ਤੇ ਸਿਰਫ 2000 ਕਿਲੋਮੀਟਰ ਚੱਲਿਆ।
ਦੋ।
ਦੇਖ ਸਕਦੇ ਹੋ ਤੁਸੀਂ, 2000 ਤੇ 76 ਕਿਲੋਮੀਟਰ ਚੱਲਿਆ ਸਿਰਫ।
ਇਹ ਵੀ ਵੀਰੇ ਮੈਂ ਆਸਟ੍ਰੇਲੀਆ ਰਹਿੰਦਾ ਸੀਗਾ, ਸ਼ੌਂਕ ਕੇ ਤੌਰ 'ਤੇ ਆਪਾਂ ਲਿਆ ਸੀਗਾ ਅਤੇ ਹੁਣ ਯਾਨੀ ਕਿ ਹੋਰ ਕੁਛ ਲੈਣ ਦਾ ਇਰਾਦਾ ਹੈਗਾ ਆ ਅਤੇ ਇਹ ਆਪਾਂ ਹਾਂ ਬਸ ਸ਼ੌਂਕ ਨੂੰ ਹੀ ਬਸ ਗੇੜਾ ਗੂੜਾ ਕੱਢਣ ਵਾਸਤੇ ਰੱਖਿਆ ਅਤੇ ਉਵੇਂ ਲੈ ਕੇ ਜਾਂਦੇ ਬਸ।
ਅੱਛਾ, ਠੀਕ ਹੈ ਜੀ, ਠੀਕ ਹੈ, ਸੇਲ ਕਰ। ਠੀਕ ਹੈ ਜੀ। ਦੇਖ ਸਕਦੇ ਹੋ ਹਾਲਤ ਬੁਲਟ ਦੀ ਬਹੁਤ ਜ਼ਿਆਦਾ ਸਾਫ਼ ਆ, ਸਿਰਫ 2000 ਕਿਲੋਮੀਟਰ ਚੱਲਿਆ, ਬਿਲਕੁਲ ਨਵਾਂ ਹੀ ਆ, 2021 ਮਾਡਲ। ਬਾਈਆਂ ਦੇ ਤੁਹਾਡੇ ਨਾਂ ਹੈ ਜੀ?
ਹਾਂਜੀ ਹਾਂਜੀ, ਸਾਰਾ ਕੁਛ ਆਪਣੇ ਨਾਲ ਸਾਰਾ ਕੁਛ ਮਿਲੂਗਾ।
ਠੀਕ ਹੈ, ਬਾਈਆਂ ਦੇ ਨਾਂ ਹੈ। ਜਿਹੜੇ ਵੀਰ ਨੂੰ ਪਸੰਦ ਆਊਗਾ ਬਾਈ ਨਾਲ ਕਨੈਕਟ ਕਰ ਸਕਦੇ। ਕੀ ਰੇਟ ਹੈ ਜੀ ਇਹਦਾ?
ਇਹਦਾ 1.55 ਵੀਰੇ।
ਠੀਕ ਹੈ, 1,55,000 ਰੁਪਈਆ ਬਾਈ ਡਿਮਾਂਡ ਕਰਦੇ ਆ। ਬਾਕੀ ਮੌਕੇ 'ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਬੁਲਟ ਪਸੰਦ ਆਉਂਦਾ ਬਾਈ ਨਾਲ ਕਨੈਕਟ ਕਰ ਸਕਦਾ। ਧੰਨਵਾਦ।